ਵਿੰਟੇਜ ਵਿਲੋ ਕ੍ਰਿਕਟ ਕਲੱਬ ਨੇ ਇੱਕ ਵਾਰ ਮੁੜ ਸ਼ਾਨਦਾਰ ਪ੍ਰਦਰਸ਼ਨ ਕਰਕੇ ਜਿੱਤ ਪ੍ਰਾਪਤ ਕਰ ਲਈ ਹੈ। ਗੋਬਿੰਦ ਨਾਗਰੀ ਕ੍ਰਿਕਟ ਕਲੱਬ ਅਤੇ ਵਿੰਟੇਜ ਵਿਲੋ ਕ੍ਰਿਕਟ ਕਲੱਬ ਵਿਚਕਾਰ ਹੋਏ ਰੋਮਾਂਚਕ ਮੈਚ ਦੌਰਾਨ ਵਿੰਟੇਜ ਵਿਲੋ ਕ੍ਰਿਕਟ ਕਲੱਬ ਨੇ ਇੱਕ ਵਾਰ ਮੁੜ ਸ਼ਾਨਦਾਰ ਪ੍ਰਦਰਸ਼ਨ ਕਰਕੇ ਜਿੱਤ ਪ੍ਰਾਪਤ ਕਰ ਲਈ ਹੈ। ਇਸ ਵਾਰ ਗੋਬਿੰਦ ਨਾਗਰੀ ਕ੍ਰਿਕਟ ਕਲੱਬ ਨੇ ਆਪਣੇ ਸਟਾਰ ਬੱਲੇਬਾਜ਼ ਰਾਜਾ ਨੂੰ ਮੈਦਾਨ ਵਿੱਚ ਉਤਾਰਿਆ। ਰਾਜਾ ਨੇ ਸ਼ਾਨਦਾਰ ਬੱਲੇਬਾਜ਼ੀ ਕੀਤੀ, 46 ਗੇਂਦਾਂ ਤੇ 61 ਦੌੜਾਂ ਬਣਾ ਕੇ ਟੀਮ ਨੂੰ ਇੱਕ ਠੋਸ ਸ਼ੁਰੂਆਤ ਦਿੱਤੀ। GNCC ਲਈ ਗੁਰਦੀਪ ਨੇ 4 ਓਵਰਾਂ ਵਿੱਚ 27 ਦੌੜਾਂ ਦੇ ਕੇ 4 ਵਿਕਟਾਂ ਲਈਆਂ। GNCC ਦੇ ਮਜ਼ਬੂਤ ਪ੍ਰਦਰਸ਼ਨ ਦੇ ਬਾਵਜੂਦ ਵਿੰਟੇਜ ਵਿਲੋ ਕ੍ਰਿਕਟ ਕਲੱਬ ਨੇ ਟੀਮ ਭਾਵਨਾ ਅਤੇ ਸੰਤੁਲਿਤ ਖੇਡ ਦਾ ਪ੍ਰਦਰਸ਼ਨ ਕਰਦੇ ਹੋਏ ਜਿੱਤ ਹਾਸਲ ਕਰ ਲਈ। ਲਖਵੀਰ ਦੀ ਪਾਰੀ ਟੀਮ ਦੀ ਜਿੱਤ ਲਈ ਮਹੱਤਵਪੂਰਨ ਸਾਬਤ ਹੋਈ। ਆਤਮ ਵਿਸ਼ਵਾਸ ਨਾਲ ਬੱਲੇਬਾਜ਼ੀ ਕਰਦੇ ਹੋਏ ਉਸਨੇ 40 ਗੇਂਦਾਂ ਤੇ ਅਜੇਤੂ 55 ਦੌੜਾਂ ਬਣਾਈਆਂ, ਜਿਸ ਨਾਲ ਟੀਮ ਜਿੱਤ ਦੇ ਸਿਖਰ ਤੇ ਪਹੁੰਚ ਗਈ। ਪਿਛਲੇ ਮੈਚ ਦੇ man of the match doctor Sahil Mittal ਨੇ ਇਸ ਵਾਰ ਆਪਣੀ ਪ੍ਰਭਾਵਸ਼ਾਲੀ ਗੇਂਦਬਾਜ਼ੀ ਪ੍ਰਦਰਸ਼ਨ ਨੂੰ ਮੁੜ ਦੁਹਰਾਇਆ। ਪਿਛਲੇ ਮੈਚ ਵਿੱਚ ਡਾਕਟਰ ਸਾਹਿਲ ਮਿੱਤਲ ਨੇ 2 ਓਵਰਾਂ ਵਿੱਚ ਸਿਰਫ 9 ਦੌੜਾਂ ਦੇ ਕੇ 5 ਵਿਕਟਾਂ ਲਈਆਂ। ਇਸ ਵਾਰ ਵੀ ਉਹਨਾਂ ਨੇ ਸ਼ਾਨਦਾਰ ਗੇਂਦਬਾਜ਼ੀ ਕੀਤੀ। 3 ਓਵਰਾਂ ਵਿੱਚ ਸਿਰਫ 9 ਦੌੜਾਂ ਦੇ ਕੇ ਮੈਚ ਦਾ ਉਸ ਦਾ ਸਭ ਤੋਂ ਵਧੀਆ ਪ੍ਰਦਰਸ਼ਨ ਰਿਹਾ। ਉਹਨਾਂ ਨੇ ਆਪਣੇ ਸਪੈਲ ਦੌਰਾਨ ਇੱਕ ਮਹੱਤਵਪੂਰਨ ਵਿਕਟ ਵੀ ਹਾਸਲ ਕੀਤੀ। GNCC ਕਪਤਾਨ ਹਨੀ ਨੂੰ ਕਲੀਨ ਬੋਲਡ ਕੀਤਾ। ਟੀਮ ਦੀ ਜਿੱਤ ਤੋਂ ਬਾਅਦ ਵਿੰਟੇਜ ਵਿਲੋ ਕ੍ਰਿਕਟ ਕਲੱਬ ਦੇ ਮਾਲਕ ਧੀਰਜ ਖੱਤਰੀ ਅਤੇ ਕਪਤਾਨ ਰਾਹੁਲ ਗਰਗ ਨੇ ਸਾਰੇ ਖਿਡਾਰੀਆਂ ਨੂੰ ਉਹਨਾਂ ਦੇ ਸ਼ਾਨਦਾਰ ਪ੍ਰਦਰਸ਼ਨ ਲਈ ਵਧਾਈ ਦਿੱਤੀ। ਖਾਸ ਤੌਰ ਤੇ ਲਖਵੀਰ ਦੀ ਸ਼ਾਨਦਾਰ ਬੱਲੇਬਾਜ਼ੀ ਅਤੇ ਡਾਕਟਰ ਸਾਹਿਲ ਮਿੱਤਲ ਦੇ ਨਿਰੰਤਰ ਪ੍ਰਦਰਸ਼ਨ ਦੀ ਪ੍ਰਸ਼ੰਸਾ ਕੀਤੀ। VWCC ਨੇ ਇੱਕ ਵਾਰ ਫਿਰ ਸਾਬਤ ਕਰ ਦਿੱਤਾ ਕਿ ਇਕਸਾਰਤਾ, ਅਨੁਸ਼ਾਸਨ ਅਤੇ ਟੀਮ ਭਾਵਨਾ ਨਾਲ ਖੇਡਿਆ ਜਾਣ ਵਾਲਾ ਹਰ ਮੈਚ ਜਿੱਤ ਦੀ ਕਹਾਣੀ ਬਣ ਸਕਦਾ ਹੈ। ਪੂਰੀ ਟੀਮ ਨੇ ਜਿੱਤ ਦੀ ਇਸ ਪਰੰਪਰਾ ਨੂੰ ਜਾਰੀ ਰੱਖਦੇ ਹੋਏ ਇੱਕ ਮਜ਼ਬੂਤ ਸਮੂਹਿਕ ਪ੍ਰਦਰਸ਼ਨ ਕੀਤਾ।